ਕਿਸੇ ਕੰਮ ਕਰਕੇ ਭਗਤ ਨਾਮਦੇਵ ਜੀ ਦੇ ਪਿਤਾ ਘਰੋਂ ਬਾਹਰ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਜਾਂਦੇ ਹੋਏ ਕਹਿ ਜਾਂਦੇ ਨੇ ਕਿ ਠਾਕੁਰ ਪੂਜਾ ਅੱਜ ਤੁਸੀਂ ਕਰ ਦੇਣਾ। ਜਦੋਂ ਭਗਤ ਜੀ ਠਾਕੁਰ ਜੀ ਦੇ ਅੱਗੇ ਜਾਂਦੇ ਨੇ ਤੇ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਗੱਲਾਂ ਕਰਦੇ ਹੋਏ ਕਹਿੰਦੇ ਨੇ ਕਿ ਹੇ ਠਾਕੁਰ, ਤੈਨੂੰ ਇਸ਼ਨਾਨ ਮੈਂ ਕਿਵੇਂ ਕਰਾ ਸਕਦਾ ਹਾਂ? ਇਸ਼ਨਾਨ ਤਾਂ ਉਸੇ ਨੂੰ ਕਰਾਇਆ ਜਾਂਦਾ ਹੈ ਜੋ ਮੈਲਾ ਹੋਵੇ, ਪਰ ਤੇਰੇ ਨਾਲੋਂ ਵੱਧ ਕੇ ਪਵਿੱਤਰ ਕੌਣ ਹੋ ਸਕਦਾ ਹੈ? ਹੋਰ ਤਾਂ ਹੋਰ, ਜਿਸ ਪਾਣੀ ਨਾਲ ਤੈਨੂੰ ਇਸ਼ਨਾਨ ਕਰਵਾਉਣਾ ਹੈ, ਇਹ ਪਵਿੱਤਰ ਕਿਵੇਂ ਹੋ ਸਕਦਾ ਹੈ? ਇਹਦੇ ਵਿੱਚ ਲੱਖਾਂ ਜੀਵ ਜਿਉਂਦੇ ਮਰਦੇ ਨੇ, ਇਸੇ ਵਿੱਚ ਰਹਿੰਦੇ ਨੇ, ਤਾਂ ਇਹ ਪਾਣੀ ਪਵਿੱਤਰ ਕਿਵੇਂ ਹੋ ਗਿਆ? ਹੋਰ ਤਾਂ ਹੋਰ, ਤੈਨੂੰ ਪਿਤਾ ਜੀ ਦੁੱਧ ਅਰਪਣ ਕਰਨ ਦੇ ਲਈ ਕਹਿ ਕੇ ਗਏ ਨੇ, ਇਹ ਦੁੱਧ ਵੀ ਤੂੰ ਪਹਿਲਾਂ ਹੀ ਜੂਠਾ ਕਰ ਚੁੱਕਾ ਹੋਇਆ ਹੈ, ਕਿਉਂਕਿ ਬਛੜੇ ਦੇ ਰੂਪ ਵਿੱਚ ਜਦੋਂ ਤੂੰ ਦੁੱਧ ਪੀਤਾ, ਉਹਦੇ ਵਿੱਚ ਵੀ ਤਾਂ ਤੂੰ ਹੀ ਸੀ। ਹੋਰ ਤੈਨੂੰ ਫੁੱਲ ਵੀ ਕਿਵੇਂ ਅਰਪਣ ਕੀਤੇ ਜਾਣ, ਮਧੂ ਮੱਖੀਆਂ ਬਣ ਕੇ ਉਹਨਾਂ ਵਿੱਚੋਂ ਰਸ ਤਾਂ ਤੂੰ ਪਹਿਲਾਂ ਹੀ ਪੀ ਚੁੱਕਾ ਹੋਇਆ ਹੈ। ਇਸ ਵੇਲੇ ਭਗਤ ਜੀ ਦੀ ਉਮਰ ਸਿਰਫ 11 ਸਾਲ ਸੀ ਤੇ ਇਸ ਛੋਟੀ ਉਮਰ ਦੇ ਵਿੱਚ ਇੰਨੀ ਡੂੰਘੀ ਸ਼ਰਧਾ ਤੇ ਇੰਨੇ ਡੂੰਘੇ ਵਿਚਾਰ ਸਨ ਉਹਨਾਂ ਦੇ, ਤੇ ਅੱਜ ਸਾਨੂੰ ਸੋਚਣ ਲਈ ਮਜਬੂਰ ਕਰਦੇ ਨੇ ਕਿ ਅਸੀਂ ਕਰਮਕਾਂਡ ਕਰਦੇ ਹੋਏ ਇਹੋ ਜਿਹੇ ਵਿਚਾਰ ਤੇ ਇਹੋ ਜਿਹੀ ਡੂੰਘੀ ਸ਼ਰਧਾ ਕਿੱਥੋਂ ਲੈ ਕੇ ਆਈਏ, ਕਿਵੇਂ ਲੈ ਕੇ ਆਈਏ।